ਚਾਹੀਦੀ ਹੈ। ਇੱਕ ਖਿਆਲ, ਇੱਕ ਵਿਚਾਰ ਸਾਡੇ ਅੰਦਰ ਐਸਾ ਬੈਠ ਜਾਣਾ ਚਾਹੀਦਾ ਕਿ ਮੈਂ ਕਦੀ ਕਿਸੇ ਦਾ ਬੁਰਾ, ਤਾਂ ਫਿਰ ਰੱਬ ਕਹਿੰਦਾ ਹੈ, "तुम किसी का बुरा ना करना, मैं तेरा बुरा होने ना दूंगा।" ਕਹਿੰਦੇ, ਫਿਰ ਮੈਂ ਤੇਰਾ ਨਹੀਂ ਬੁਰਾ ਹੋਣ ਦਿੰਦਾ। ਅਗਰ ਤੂੰ ਠਾਣ ਲਵੇਂ ਕਿ ਮੈਂ ਕਿਸੇ ਦਾ ਬੁਰਾ ਨਹੀਂ ਕਰਨਾ, ਮੈਂ ਸਭ ਦਾ ਭਲਾ ਕਰਨ ਦੀ ਕੋਸ਼ਿਸ਼ ਕਰਨੀ ਹੈ, ਮੈਂ ਸਭ ਨਾਲ ਅੱਛਾ ਕਰਨ ਦੀ ਕੋਸ਼ਿਸ਼ ਕਰਨੀ ਹੈ, ਮੈਂ ਕਿਸੇ ਦਾ ਬੁਰਾ ਨਹੀਂ ਕਰਨਾ, ਰੱਬ ਕਹਿੰਦਾ ਫਿਰ ਤੇਰਾ ਬੁਰਾ ਕਦੀ होने नहीं दूंगा। तुम सबको हंसाने की कोशिश करना, फिर मैं तुम्हें कभी, ਕਹਿੰਦੇ ਜੇ ਤੂੰ ਦੂਜਿਆਂ ਨੂੰ ਹਸਾਉਣ ਦੀ ਕੋਸ਼ਿਸ਼ ਕਰਦਾ ਹੈ, ਸਮਝਦੇ ਹੋ ਕਿ ਨਹੀਂ, ਤਾਂ ਫਿਰ ਮੈਂ ਤੈਨੂੰ ਕਦੀ, ਕਿਉਂਕਿ ਜਿਹੜਾ ਦੂਜਿਆਂ ਨੂੰ ਖੁਸ਼ੀ ਦੇਵੇ ਤਾਂ ਫਿਰ ਉਹਨੂੰ ਖੁਸ਼ੀ ਦੇਣ ਵਾਸਤੇ ਪੂਰੀ ਕਾਇਨਾਤ ਲੱਗ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਤੁਸੀਂ ਚਾਹੁੰਦੇ ਨਾ ਪੂਰੀ ਕਾਇਨਾਤ ਤੁਹਾਡਾ ਸਾਥੀ ਬਣੇ, ਕਾਇਨਾਤ ਯਾਨੀ ਪੂਰੀ ਦੁਨੀਆ, ਪੂਰਾ ਬ੍ਰਹਿਮੰਡ ਤੁਹਾਡੇ ਨਾਲ ਚੱਲੇ, ਤਾਂ ਫਿਰ ਇਹੀ ਬਣਾਓ, ਆਪਣੇ ਮਾਲਿਕ ਤੇ ਵਿਸ਼ਵਾਸ ਰੱਖੋ ਕਿ ਮੈਂ ਨੇਕੀ ਦੇ ਮਾਰਗ ਤੇ ਚੱਲਦੇ ਜਾਣਾ ਹੈ, ਆਪਣੇ ਮਾਲਿਕ ਦੇ ਵਿਸ਼ਵਾਸ ਨਾਲ ਕਦਮ। ਇਸੇ ਲਈ ਕਿਹਾ ਹੈ ਕਿ अमल से बनती है ज़िंदगी, जन्नत भी जहन्नुम भी। ਹੁਣ ਇਹ ਅਮਲ ਹੀ ਹੈ ਕਿ ਕੋਈ ਅੱਛਾ ਕਰਨਾ ਅੱਛਾ ਅਮਲ ਹੈ, ਤਾਂ ਕਿਸੇ ਦਾ ਬੁਰਾ ਕਰਨਾ। ਹੁਣ ਬੁਰਾ ਕਰਾਂਗੇ ਤਾਂ ਸਾਡੀ ਉਹ ਬੁਰਾਈ ਹੀ ਸਾਨੂੰ ਅੰਦਰੋਂ ਨਾ ਤਕਲੀਫ ਦੇਣਾ ਸ਼ੁਰੂ ਕਰ ਦੇਗੀ, ਸਾਡੀ ਬੁਰਾਈ ਹੀ ਸਾਨੂੰ ਬੇਚੈਨੀ, ਅੰਦਰ ਪਰੇਸ਼ਾਨੀ ਪੈਦਾ ਕਰਨੀ ਸ਼ੁਰੂ ਕਰ ਦੇਗੀ। ਆਪ ਸੋਚ ਕੇ ਦੇਖੋ, ਸਮਝ ਕੇ ਦੇਖੋ ਕਦੇ। ਜਿੱਦਾਂ ਦੱਸਿਆ ਕਿ ਅਗਰ ਤੁਹਾਡੇ ਕੋਲ ਕੋਈ ਵੀ ਚੀਜ਼ ਬੁਰੀ ਹੈ ਨਾ, ਤਾਂ ਤੁਹਾਨੂੰ ਅੰਦਰੋਂ ਪਤਾ ਹੈ ਮੈਂ ਬੁਰੀ ਹੈ, ਤਾਂ ਉਹਨੇ ਤੁਹਾਨੂੰ ਕਦੀ ਚੈਨ ਦੀ ਨੀਂਦ, ਘਰ ਦੇ ਵਿੱਚ ਵੀ ਬੰਦੇ ਨੇ ਕੁਝ ਗਲਤ ਰੱਖਿਆ ਹੋਵੇ ਨਾ, ਤਾਂ ਉਹਦੀ ਫਿਕਰ ਹੁੰਦੀ ਕਿਤੇ ਕੋਈ ਛਾਪਾ ਹੁੰਦਾ ਕਿ ਨਹੀਂ, ਚੈਨ ਦੀ ਨੀਂਦ ਨਹੀਂ ਆਉਂਦੀ, ਹਰ ਵੇਲੇ ਮਨ ਬੇਚੈਨ ਰਹਿੰਦਾ ਹੈ। ਇਸੇ ਤਰ੍ਹਾਂ ਇਹ ਜ਼ਿੰਦਗੀ ਹੈ। ਅਗਰ ਬੰਦੇ ਨੂੰ ਪਤਾ ਹੁੰਦਾ ਆਹ ਕਰਮ ਮਾੜਾ ਹੈ, ਆਹ ਮੇਰਾ ਅਮਲ ਮਾੜਾ ਹੈ, ਆਹ ਮੈਂ ਜੋ ਕਰ ਰਿਹਾ ਨਾ ਇਹ ਮਾੜਾ ਹੈ, ਉਹ ਮਾੜੇ ਨੂੰ ਆਪਣੇ ਅੰਦਰ ਰੱਖ ਕੇ ਚੱਲਾਂਗੇ ਤਾਂ ਫਿਰ ਜੀਵਨ 'ਚ ਸਕੂਨ, ਚੈਨ, ਸ਼ਾਂਤੀ ਕਦੀ, ਕਿਉਂਕਿ ਸਭ ਤੋਂ ਬੜੀ ਗੱਲ ਹੈ ਸਕੂਨ ਦੀ, ਸ਼ਾਂਤੀ ਦੀ, ਇਹ ਯਾਦ ਰੱਖਣਾ। ਤਾਂ ਹੀ ਤਾਂ ਕਿਹਾ ਨਾ ਸਵਰਗ ਨੂੰ ਵੀ ਸਵਰਗ ਇਸ ਲਈ ਕਿਹਾ ਜਾਂਦਾ, ਉੱਥੇ ਸਕੂਨ ਹੈ, ਅਮਨ ਹੈ, ਸ਼ਾਂਤੀ ਹੈ, ਉੱਥੇ ਕੋਈ ਝਗੜਾ, ਉੱਥੇ ਹਰ ਪਾਸੇ ਸਕੂਨ ਹੈ, ਸ਼ਾਂਤੀ ਹੈ ਬਸ। ਸਮਝਣਾ ਜ਼ਰਾ। ਨਹੀਂ ਤਾਂ ਖਾਣ ਪੀਣ ਦੀ ਬੰਦਾ ਕਹੇ ਕਿ ਸਵਰਗ 'ਚ ਆਹ ਖਾਣ ਨੂੰ ਮਿਲਦਾ, ਆਹ ਕੱਪੜਾ ਪਾਉਣ ਨੂੰ ਮਿਲਦਾ, ਉੱਥੇ ਆਹ ਮਿਲਦਾ, ਉੱਥੇ ਉਹ ਮਿਲਦਾ, ਉਹ ਤਾਂ ਅੱਜ ਇੱਥੇ ਵੀ ਸਭ ਕੁਝ ਮਿਲ ਰਿਹਾ ਹੈ, ਮਿਲ ਰਿਹਾ ਕਿ ਨਹੀਂ? ਹਾਂ, ਪਹਿਲੇ ਸਮੇਂ ਦੀ ਗੱਲ ਕਰੀਏ, ਪਾਣੀ ਭਰਨ ਵਾਸਤੇ ਬੰਦੇ ਨੂੰ ਕੂਏ ਤੇ ਜਾਣਾ ਪੈਂਦਾ ਸੀ, ਕਿੰਨੀ ਪਰੇਸ਼ਾਨੀ ਸੀ। ਬਾਲਣ ਇਕੱਠਾ ਕਰਨ ਵਾਸਤੇ ਲੱਕੜਾਂ ਇਕੱਠੀਆਂ ਕਰਨੀਆਂ ਪੈਂਦੀਆਂ ਸੀ, ਸੁੱਕਾ ਬਾਲਣ ਹੀ ਬਰਸਾਤਾਂ ਨੂੰ ਮਿਲਣਾ ਨਹੀਂ ਸੀ, ਤਾਂ ਚੁੱਲ੍ਹੇ ਨਹੀਂ ਬਲਦੇ ਸੀ, ਬੜੀ ਪਰੇਸ਼ਾਨੀ ਸੀ। ਪਰ ਅੱਜ ਕੱਲ੍ਹ ਤਾਂ ਸਭ ਕੁਝ ਐਦਾਂ ਹੋ ਜਾਂਦਾ ਹੈ, ਐਦਾਂ ਟੂਟੀ ਨੂੰ ਐਉਂ ਘੁਮਾਓ, ਪਾਣੀ ਆ ਗਿਆ। ਗੈਸ ਨੂੰ ਐਉਂ ਘੁਮਾਓ, ਅੱਗ ਬਲ ਗਈ। ਬਟਨ ਐਉਂ ਦਬਾਓ, ਪੱਖੇ ਚੱਲ ਪਏ, ਐਉਂ ਬਟਨ ਦਬਾਓ, ਏਸੀ ਚੱਲ ਪਿਆ। ਅੱਜ ਕੱਲ੍ਹ ਤਾਂ ਸਭ ਕੁਝ ਸਵਰਗ ਵਾਲਾ ਹੀ ਕੰਮ ਹੈ, ਹੈ ਕਿ ਨਹੀਂ? ਔਰ ਅੱਜ ਕੱਲ੍ਹ ਤਾਂ ਇਦਾਂ ਕਿ ਠੰਡ ਵੀ ਹੈ ਨਾ, ਕਮਰਿਆਂ 'ਤੇ ਪਤਾ ਹੀ ਨਹੀਂ ਲੱਗਦਾ ਕਿ ਬਾਹਰ ਠੰਡ ਕਿੰਨੀ ਹੈ। ਬਰਸਾਤ ਹੋ ਰਹੀ ਹੈ, ਤੂਫਾਨ ਚੱਲ ਰਹੇ, ਹਨੇਰੀਆਂ, ਅੰਦਰ ਹੀਟਰ ਚੱਲ ਰਿਹਾ ਤਾਂ ਅੰਦਰ ਉੱਦਾਂ ਹੀ ਗਰਮੀ ਆ ਜਾਂਦੀ ਬੰਦੇ ਨੂੰ। ਯਾਨੀ ਸਭ ਕੁਝ ਉਹੀ ਹੈ, ਪਰ ਫਿਰ ਵੀ ਬੰਦਾ ਕਿਉਂ ਪਰੇਸ਼ਾਨ ਹੈ? ਕਿਉਂਕਿ ਅੰਦਰ ਸਕੂਨ, ਅੰਦਰ ਸ਼ਾਂਤੀ, ਅੰਦਰ ਆਨੰਦ, ਹਰ ਵੇਲੇ ਬੇਚੈਨੀ। ਇਸ ਲਈ ਅੱਜ ਸਹੂਲਤਾਂ ਤਾਂ ਸਵਰਗ ਵਰਗੀਆਂ, ਪਰ ਫਿਰ ਵੀ ਇਦਾਂ ਲੱਗਦਾ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ। ਤਾਂ ਹੀ ਬੰਦਾ ਇੰਨੀਆਂ ਸਹੂਲਤਾਂ ਨੂੰ ਛੱਡ ਕੇ ਜਾਣ ਦੀ ਕੋਸ਼ਿਸ਼ ਕਰਦਾ, ਸਭ ਕੁਝ ਛੱਡ ਕੇ ਚਲਾ ਜਾਵਾਂ ਕਿਤੇ।
ਕਾਹਦੇ ਵਾਸਤੇ ਜਾਵਾਂ? ਅੰਦਰ ਸਕੂਨ, ਸ਼ਾਂਤੀ। ਜਰਾ ਸੋਚ ਕੇ ਦੇਖੋ, ਬੰਦੇ ਦਾ ਘਰ ਛੱਡਣ ਨੂੰ ਦਿਲ ਕਦੋਂ ਕਰਦਾ? ਜਦੋਂ ਅੰਦਰੋਂ ਬੰਦਾ ਪਰੇਸ਼ਾਨ, ਅੰਦਰੋਂ ਬੰਦਾ ਦੁਖੀ, ਘਰ ਦੇ ਮਾਹੌਲ ਨੂੰ ਲੈ ਕੇ, ਘਰ ਦੀਆਂ ਪਰੇਸ਼ਾਨੀਆਂ ਲੈ ਕੇ। ਜਦੋਂ ਅੰਦਰੋਂ ਬੰਦਾ ਦੁਖੀ ਹੁੰਦਾ, ਫੇਰ ਹੀ ਛੱਡ ਕੇ ਜਾਣ ਨੂੰ ਸਭ ਕੁਝ ਛੱਡ, ਫਿਰ ਸੁਵਿਧਾ ਨਹੀਂ ਬੰਦਾ ਦੇਖਦਾ। ਸੋ ਸਮਝਣਾ ਜ਼ਰਾ। ਸੋ ਸਭ ਤੋਂ ਬੜੀ ਗੱਲ ਹੈ ਅੰਦਰ ਦੇ। ਇਸ ਲਈ ਤੁਹਾਨੂੰ ਇੱਕ ਗੱਲ ਕਹਾਂਗਾ, ਜਿੱਥੇ ਸਕੂਨ ਮਿਲਦਾ ਉੱਥੇ ਜਾਣਾ ਚਾਹੀਦਾ ਹੈ, ਜਿੱਥੇ ਸ਼ਾਂਤੀ ਮਿਲੇ ਉੱਥੇ, ਕਿਉਂਕਿ ਜ਼ਿੰਦਗੀ ਬਾਰ-ਬਾਰ, ਜਿਹੜੇ ਜ਼ਿੰਦਗੀ ਨੂੰ ਇੱਕ ਵਾਰੀ ਪ੍ਰਮਾਤਮਾ ਦਿੱਤਾ ਤਾਂ ਇੱਕ ਵਾਰੀ ਜ਼ਿੰਦਗੀ ਪੂਰੇ ਸਕੂਨ ਸ਼ਾਂਤੀ ਨਾਲ ਜੀਣ ਦੀ ਕਲਾ ਸਾਨੂੰ ਸਿੱਖ ਲੈਣੀ ਚਾਹੀਦੀ ਹੈ। ਸਮਝਦੇ ਹੋ ਕਿ ਨਹੀਂ? ਪਰ ਬੰਦਾ ਕੀ ਹੈ ਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਪਰ ਉਹ ਜ਼ਿੰਦਗੀ ਨੂੰ ਵੀ ਬੰਦਾ ਇਦਾਂ ਹੀ ਪਰੇਸ਼ਾਨੀਆਂ ਤਕਲੀਫਾਂ 'ਚ ਹੀ ਅਗਰ ਗੁਜ਼ਾਰ ਦਿੱਤਾ ਤਾਂ ਫਿਰ ਜ਼ਿੰਦਗੀ ਦਾ ਫਾਇਦਾ ਕੀ ਹੈ? ਫਿਰ ਜ਼ਿੰਦਗੀ ਦਾ ਆਨੰਦ ਕੀ ਹੈ? ਇਸ ਲਈ ਇਹ ਸਕੂਨ, ਇਹ ਸ਼ਾਂਤੀ ਕਿੱਦਾਂ ਮਿਲਣੀ ਹੈ? ਅਗਰ ਅੱਛੇ ਅਮਲ ਕਰਾਂਗੇ, ਅੱਛੇ ਕਰਮ ਕਰਾਂਗੇ। ਜਿੰਨਾ ਅੱਛਾ ਕਰਾਂਗੇ ਉਨਾ ਹੀ ਤੁਸੀਂ ਫੀਲ ਕਰੋਗੇ। ਨੇਕ ਅਮਲ ਕਰਨ ਨਾਲ, ਨੇਕ ਕਰਮ ਕਰਨ ਨਾਲ ਤੁਹਾਨੂੰ ਨੀਂਦ ਵੀ ਚੈਨ ਦੀ ਆਏਗੀ, ਚਿਹਰੇ ਤੇ ਸਮਾਈਲ ਵੀ ਰਹੇਗੀ ਔਰ ਜੀਵਨ ਵੀ ਖੁਸ਼ੀਆਂ ਨਾਲ। ਨਹੀਂ ਤਾਂ ਕਦੀ ਕਰਕੇ ਦੇਖਿਓ। ਅਸੀਂ ਕਈ ਵਾਰ ਕਹੀਦਾ ਇੱਕ ਐਕਸਪੈਰੀਮੈਂਟ ਕਰਿਓ ਕਿ ਇੱਕ ਜਦੋਂ ਤੁਹਾਨੂੰ ਭੁੱਖ ਲੱਗੀ ਹੋਵੇ ਨਾ, ਕਿਤੇ ਜਾ ਕੇ ਰੈਸਟੋਰੈਂਟ ਤੇ, ਢਾਬੇ ਤੇ, ਜਿੱਥੇ ਵੀ ਤੁਹਾਡਾ ਦਿਲ ਕਰੇ ਖਾਣਾ ਖਾਓ ਪੇਟ ਭਰ ਕੇ। ਫਿਰ ਤੁਸੀਂ ਸ਼ਾਇਦ ਕਹੋ, ਵਾਹ ਵੀ ਭੁੱਖ ਬੜੀ ਲੱਗੀ ਸੀ, ਖਾਣਾ ਖਾ ਕੇ ਮਜ਼ਾ। ਔਰ ਉਸ ਤੋਂ ਬਾਅਦ ਤੁਸੀਂ ਕੀ ਕਰਿਓ, ਉਹ ਖਾਣਾ ਤੁਸੀਂ ਖਾ ਲਿਆ, ਫਿਰ ਇੱਕ ਕੰਮ ਹੋਰ ਕਰਨਾ ਕਿ ਅਗਰ ਕੋਈ ਭੁੱਖਾ ਬੱਚਾ ਹੈ ਜਾਂ ਭੁੱਖਾ ਇਨਸਾਨ ਹੈ ਜਿਹਨੂੰ ਵਾਕਈ ਜ਼ਰੂਰਤ ਹੈ ਖਾਣੇ ਦੀ, ਉਹਨੂੰ ਖਾਣਾ ਖਿਲਾ ਦਿਓ, ਚਾਹੇ ਰੇਹੜੀ ਤੋਂ ਹੀ ਖਿਲਾ ਦਿਓ। ਬੇਸ਼ੱਕ ਤੁਸੀਂ ਆਪਣੇ ਖਾਣੇ ਤੇ 1500 ਖਰਚਿਆ, 2000 ਖਰਚਿਆ, ਉਹਦੇ ਖਾਣੇ ਤੇ ਬੇਸ਼ੱਕ 50 ਹੀ ਖਰਚੋ, ਪਰ ਉਹਨੂੰ ਖਾਣਾ ਤਸੱਲੀ ਨਾਲ ਖਾਂਦੇ ਨੂੰ ਦੇਖੋ ਤਾਂ ਫਿਰ ਤੁਸੀਂ ਫੀਲ ਕਰੋਗੇ। ਚਾਹੇ ਗੱਡੀ 'ਚ ਬੈਠੋ ਤੁਸੀਂ, ਉਹਨੂੰ ਖਿਲਾਓ, ਫਿਰ ਤੁਸੀਂ ਦੇਖੋਗੇ ਕਿ ਜਦੋਂ ਮੈਂ ਖਾਣਾ ਖਾਧਾ ਸੀ ਤਾਂ ਸਿਰਫ ਪੇਟ ਭਰਿਆ ਸੀ, ਪਰ ਇਹਨੂੰ ਖਾਂਦਿਆਂ ਦੇਖ ਕੇ ਨਾ ਕਿ ਮੈਂ ਇਹਨੂੰ ਖਾਣਾ ਖਿਲਾਇਆ, ਇਹਨੂੰ ਖਾਂਦਿਆਂ ਦੇਖ ਕੇ ਪਤਾ ਨਹੀਂ ਅੰਦਰ ਕਿਹੜੀ ਅਜੀਬ ਜਿਹੀ ਖੁਸ਼ੀ ਭਰ ਗਈ, ਕਿਹੜਾ ਸਕੂਨ ਭਰ ਗਿਆ ਅੰਦਰ। ਬਸ ਉਹੀ ਸਕੂਨ ਦੀ ਲੋੜ ਹੈ ਸਾਨੂੰ, ਉਹੀ ਸਕੂਨ ਦੀ ਜ਼ਰੂਰਤ ਹੈ ਸਾਨੂੰ। ਔਰ ਉਹ ਸਕੂਨ ਸਾਨੂੰ ਕਿੱਦਾਂ ਮਿਲਦਾ? ਅੱਛਾਈ ਕਰਕੇ, ਨੇਕੀਆਂ ਕਰਕੇ। ਹੁਣ ਤੁਸੀਂ ਇੱਥੇ ਸਤਸੰਗ 'ਚ ਬੈਠੇ ਹੋ, ਅਗਰ ਤੁਸੀਂ ਦੇਖੋਗੇ ਨਾ, ਫਰਜ਼ ਕਰੋ ਅਸੀਂ ਇੱਕ ਗੱਲ ਕਹਾਂਗੇ, ਤੁਸੀਂ 3 ਘੰਟੇ ਦੀ ਫਿਲਮ ਦੇਖ ਲਓ, ਤੁਸੀਂ ਇੰਨਾ ਕਹੋ ਫਿਲਮ ਦੇਖ ਕੇ ਮਜ਼ਾ ਆ ਗਿਆ, ਪਰ ਤੁਸੀਂ ਸਤਸੰਗ 'ਚ ਅੱਧਾ ਘੰਟਾ ਹੀ ਬੈਠੋ ਨਾ, ਤੁਸੀਂ ਕਹਿਣਾ ਸਕੂਨ ਮਿਲ ਗਿਆ। ਔਰ ਮਜ਼ਾ ਸਕੂਨ ਤੋਂ ਬਹੁਤ, ਕਹਿ ਦਿਓ, ਉੱਪਰ ਹੈ, ਕਿਉਂਕਿ ਸਕੂਨ ਸਭ ਤੋਂ ਬੜਾ ਜ਼ਿੰਦਗੀ 'ਚ ਮਾਇਨੇ ਰਖਾਂਦਾ ਹੈ। ਤੁਸੀਂ ਸਤਸੰਗ 'ਚ ਅੱਧਾ ਘੰਟਾ ਬੈਠੋਗੇ, ਤੁਹਾਡੀ ਆਤਮਾ ਨੂੰ ਫੀਲ ਹੁੰਦਾ ਕਿ ਮੈਂ ਕੁਝ ਅੱਛਾ। ਜਦੋਂ ਅੱਛੇ ਦੀ ਗੱਲ ਹੁੰਦੀ ਹੈ ਤੇ ਅੱਛਾ ਅਮਲ ਸਾਡੇ ਜੀਵਨ 'ਚ ਸ਼ਾਂਤੀ ਸਕੂਨ ਲੈ ਕੇ ਆਉਂਦਾ, ਜੋ 3 ਘੰਟੇ ਦੀ ਮੂਵੀ ਵੀ ਜਾਂ ਕਿਸੇ ਗਾਇਕ ਦਾ ਸ਼ੋਅ ਵੀ, ਕਿਉਂਕਿ ਉੱਥੇ ਬਸ ਇੰਨਾ ਹੁੰਦਾ, ਹਾਂ ਵੀ ਗਾਇਕ ਨੂੰ ਦੇਖ ਲਿਆ ਸਟੇਜ ਦੇ ਉੱਪਰ ਗਾਉਂਦੇ ਨੂੰ, ਉਹਦਾ ਸ਼ੋਅ ਦੇਖ ਲਿਆ, ਫਿਲਮ ਦੇਖ ਲਈ, ਬੜੀ ਵਧੀਆ ਫਿਲਮ ਸੀ। ਪਰ ਇੱਥੇ ਪਤਾ ਹੈ ਇਹ ਉਹ ਜਗ੍ਹਾ ਹੈ ਜਿੱਥੇ ਮੈਂ ਉਸ ਪਰਮਾਤਮਾ ਨਾਲ ਜੁੜ ਰਿਹਾ ਹਾਂ, ਜਿੱਥੇ ਮੇਰੇ ਅੰਦਰਲੀ ਉਹ ਸ਼ਕਤੀ ਨੂੰ ਸਮਝਣ ਦਾ ਮੌਕਾ ਮੈਨੂੰ ਮਿਲ ਰਿਹਾ ਹੈ, ਜਿੱਥੇ ਮੈਨੂੰ ਉਹ ਮਾਰਗ ਮਿਲ ਰਿਹਾ ਹੈ ਜਿਹਦੇ ਨਾਲ ਮੇਰਾ ਜੀਵਨ ਸਫਲਤਾ, ਕਾਮਯਾਬੀ, ਖੁਸ਼ੀ ਦੀ ਤਰਫ ਜਾਣਾ ਹੈ, ਜਿਹਦੇ ਨਾਲ ਮੇਰਾ ਜੀਵਨ ਬਿਹਤਰ ਹੋਣਾ ਹੈ। ਔਰ ਅੰਦਰ ਪਤਾ ਹੈ ਕਿ ਮੈਂ ਕੁਝ ਅੱਛਾ ਕੀਤਾ।
ਇਸ ਲਈ ਫੀਲ ਕਰਿਓ, ਕਦੀ ਕੰਪੇਅਰ ਕਰਕੇ ਦੇਖਿਓ ਇਹਨਾਂ ਚੀਜ਼ਾਂ ਨੂੰ, ਕਿਉਂਕਿ ਜਦੋਂ ਕੰਪੇਅਰ ਕਰਾਂਗੇ ਨਾ, ਫੇਰ ਹੀ ਫਰਕ ਪਤਾ ਲੱਗੇਗਾ ਕਿ ਦੁਨੀਆ ਦੀ ਖਾਤਰ ਕੁਝ ਕਰਨ ਦਾ ਫਰਕ ਕੀ ਹੈ ਤਾਂ ਆਪਣੇ ਰੱਬ ਦੀ ਖਾਤਰ ਕਰਨ ਦਾ ਆਨੰਦ ਕੀ ਹੈ, ਮਜ਼ਾ ਕੀ ਹੈ। ਜਦ ਤੱਕ ਬੰਦਾ ਉਹ ਕਰੇਗਾ ਨਹੀਂ, ਜਿੱਦਾਂ ਹੁਣ ਫਰਜ਼ ਕਰੋ ਤੁਹਾਡੇ ਮੂਹਰੇ ਦੋ ਮਠਿਆਈਆਂ ਪਈਆਂ ਹੋਣ, ਕੋਈ ਕਵੇ ਟੇਸਟ ਕਰਕੇ ਦੇਖ ਕਿਹੜੀ ਵਧੀਆ ਹੈ, ਦੋਨਾਂ ਨੂੰ ਚੱਖੋਗੇ ਤਾਂ ਹੀ ਪਤਾ ਲੱਗੇਗਾ ਇਹਦਾ ਟੇਸਟ ਵਧੀਆ ਜਾਂ। ਹੁਣ ਇੱਕ ਨੂੰ ਖਾ ਕੇ ਦੇਖ ਲਈ, ਦੂਜੀ ਦਾ ਟੇਸਟ ਹੀ ਨਹੀਂ ਕਰਾਂਗੇ, ਪਤਾ ਕਿੱਦਾਂ ਲੱਗੇਗਾ? ਸੋ ਕਦੀ ਐਕਸਪੈਰੀਮੈਂਟ ਕਰਕੇ ਦੇਖਿਓ ਕਿ ਮੈਨੂੰ ਸਕੂਨ, ਸ਼ਾਂਤੀ, ਖੁਸ਼ੀ ਕਿਹੜੀ ਚੀਜ਼ ਮਿਲਦੀ ਹੈ। ਬੁਰਾ ਕਰਕੇ ਥੋੜੀ ਦੇਰ ਵਾਸਤੇ ਅੱਛੀ ਫੀਲਿੰਗ ਆ ਸਕਦੀ, ਪਰ ਨਾਲ ਹੀ ਡਰ, ਚਿੰਤਾ, ਫਿਕਰ ਸ਼ੁਰੂ। ਜਿੱਦਾਂ ਕਿਸੇ ਕੋਲੋਂ ਰਿਸ਼ਵਤ ਲੈ ਲਈ, ਮਨ ਨੇ ਤਾਂ ਕਹਿਣਾ ਚਾਰ ਪੈਸੇ ਆ ਗਏ, ਬਹੁਤ ਵਧੀਆ, ਪਰ ਉਹ ਪੈਸੇ ਦੇ ਨਾਲ ਅੰਦਰ ਇੱਕ ਡਰ ਵੀ ਸ਼ੁਰੂ, ਕੱਲ੍ਹ ਨੂੰ ਕਿਤੇ ਫੜਿਆ ਗਿਆ ਨਾ, ਕਿਤੇ ਵਿਜੀਲੈਂਸ ਦਾ ਛਾਪਾ ਪੈ ਗਿਆ, ਕਿਸੇ ਸ਼ਿਕਾਇਤ ਹੋ ਗਈ, ਫਿਰ ਤੁਸੀਂ ਜਿਹਦੇ ਕੋਲੋਂ ਰਿਸ਼ਵਤ ਲਈ ਹੈ ਨਾ, ਸਾਰੀ ਜ਼ਿੰਦਗੀ ਤੁਹਾਨੂੰ ਉਹਦੇ ਗੁਲਾਮ ਬਣ ਕੇ ਰਹਿਣਾ ਪੈਣਾ, ਉਹਦੀ ਗੱਲ ਮੰਨਣੀ। ਕਿਉਂ? ਕਿ ਭਾਈ ਮੈਂ ਕੋਲੋਂ ਰਿਸ਼ਵਤ ਲਈ ਹੈ, ਹੁਣ ਕਿਤੇ ਮੈਂ ਕੋਈ ਇਹਦੇ ਨਾਲ ਬੁਰਾ ਸਲੂਕ ਕਰ ਦਿੱਤਾ, ਇਹਨਾਂ ਸ਼ਿਕਾਇਤ ਕਰ ਦਿੱਤੀ, ਮੇਰੀ ਨੌਕਰੀ। ਫਿਰ ਸਾਰੀ ਜ਼ਿੰਦਗੀ ਬੰਦਾ ਉਹਦੇ ਨਾਲ ਕਿੱਦਾਂ ਰਹਿੰਦਾ ਹੈ? ਜ਼ਰਾ ਸੋਚ ਕੇ ਦੇਖੋ ਆਪ, ਜ਼ਰਾ ਸੋਚ ਕੇ ਦੇਖਣਾ, ਇੱਥੋਂ ਪਤਾ ਲੱਗਦਾ ਹੈ ਕਿ ਗਲਤ ਕਰਨ ਨਾਲ ਅਸੀਂ ਦੂਜੇ ਦੇ ਪ੍ਰਭਾਵ ਥੱਲੇ ਆ ਜਾਂਦੇ ਕਿ ਨਹੀਂ। ਤਾਂ ਅੱਛਾ ਕਰਨ ਵਾਲਾ ਹਮੇਸ਼ਾ, ਕਿਉਂਕਿ ਅੱਛਾ ਰੱਬ ਹੈ, ਤਾਂ ਹੀ ਤਾਂ ਸਭ ਤੋਂ ਉੱਪਰ ਹੈ। ਤਾਂ ਜਿਹੜਾ ਅੱਛਾ ਕਰਦਾ ਉਹ ਫਿਰ ਰੱਬ ਕਹਿੰਦਾ ਤੈਨੂੰ ਮੈਂ ਨੀਵਾਂ ਹੋਣੇ ਨਹੀਂ ਦੇਣਾ, ਅੱਛਾ ਕਰ, ਕਿਉਂਕਿ ਅੱਛਾ ਕਰਕੇ ਤੂੰ ਉਚਾਈਆਂ ਤੇ ਜਾ ਸਕਦਾ ਹੈ। ਇਹ ਸਮਝ ਲੈਣਾ ਸਾਰਿਆਂ ਨੇ, ਇਹ ਅੱਛੀ ਤਰ੍ਹਾਂ ਦਿਮਾਗ 'ਚ ਬਿਠਾ ਲੈਣਾ ਕਿ ਅੱਛਾ ਕਰਕੇ ਹੀ ਇਨਸਾਨ ਆਪਣੀ ਜ਼ਿੰਦਗੀ ਖੁਸ਼ੀ ਨਾਲ ਜੀ ਸਕਦਾ ਹੈ, ਆਪਣੀ ਜ਼ਿੰਦਗੀ ਬਿਹਤਰ ਢੰਗ ਨਾਲ ਜੀ ਸਕਦਾ ਹੈ ਔਰ ਰੱਬ ਦੇ ਨੇੜੇ ਵੀ ਹੋ ਸਕਦਾ ਹੈ। ਇਸ ਲਈ अमल से बनती है ज़िंदगी जन्नत भी, जहन्नुम भी। ਇਹ ਸਾਡੇ ਅਮਲ ਹੀ ਹੈ ਜੋ ਸਾਨੂੰ ਨਰਕਾਂ ਦੀ ਅੱਗ 'ਚ ਵੀ ਸਾੜਦੇ ਆ, ਤਾਂ ਸਾਡੇ ਅਮਲ ਹੀ ਹੈ ਜੋ ਸਾਨੂੰ ਸਵਰਗਾਂ ਵਰਗਾ ਸੁੱਖ ਵੀ। ਔਰ ਸਵਰਗਾਂ ਦਾ ਸੁੱਖ ਦਾ ਮਤਲਬ ਅੰਦਰ ਸਕੂਨ, ਸ਼ਾਂਤੀ, ਖੁਸ਼ੀ ਦਿੰਦੇ ਹੈ, ਆਨੰਦ ਦਿੰਦੇ ਹੈ। ਕਿਉਂਕਿ ਕਬੀਰ ਸਾਹਿਬ ਨੇ ਇਹੀ ਤਾਂ ਗੱਲ ਕਹੀ ਹੈ ਕਿ ਪਰਮਾਤਮਾ ਪਰਮਾਨੰਦ ਹੈ। ਜਦੋਂ ਅੰਦਰ ਹਰ ਵੇਲੇ ਆਨੰਦ ਦੀ ਅਵਸਥਾ ਰਵੇ ਤਾਂ ਤੂੰ ਸਮਝ ਲੈ ਉਹਦੇ ਵਿੱਚ ਲੀਨ ਹੋ ਗਿਆ, ਉਹਦੇ ਨਾਲ ਜੁੜ ਗਿਆ। ਇਸ ਲਈ ਸਮਝਣਾ, ਆਨੰਦ ਨੂੰ ਫੀਲ ਕਰਨ ਵਾਲੀ ਜਿਹੜੀ ਚੀਜ਼ ਹੈ ਨਾ, ਸੋਚੋ ਮੈਨੂੰ ਆਨੰਦ ਕਿਹੜੀ ਚੀਜ਼ ਚੋਂ ਮਿਲਦਾ ਹੈ। ਸਮਝਦੇ ਹੋ ਕਿ ਨਹੀਂ? ਇਹ ਨਾ ਦੇਖੋ ਖੁਸ਼ੀ, ਕਈਆਂ ਨੂੰ ਤਾਂ ਨਸ਼ਾ ਕਰਕੇ ਖੁਸ਼ੀ ਮਿਲਦੀ ਹੈ, ਪਰ ਬਾਅਦ ਚੋਂ ਦੇਖੋ ਉਹਦਾ ਰਿਜ਼ਲਟ ਕੀ, ਉਹ ਖੁਸ਼ੀ ਨਾ ਦੇਖੋ, ਆਨੰਦ ਦੇਖੋ, ਸਕੂਨ ਦੇਖੋ। ਸਮਝਦੇ ਹੋ? ਆ ਜਿਹੜੇ ਕਹਿੰਦੇ ਨਾ ਸਾਨੂੰ ਸ਼ਰਾਬ ਪੀਣ ਦੀ ਆਦਤ ਹੈ, ਨਸ਼ਾ ਕਰਦੇ ਆ, ਉਹ ਕਰ ਲੈਂਦੇ ਪਰ ਬਾਅਦ ਚੋਂ ਪਛਤਾਉਂਦੇ, ਤਕਲੀਫ ਉਹਨਾਂ ਨੂੰ ਵੀ ਹੁੰਦੀ, ਯਾਰ ਮੈਂ ਗਲਤ ਕਰ ਰਿਹਾ, ਮੈਂ ਕਿਉਂ ਕਰ ਰਿਹਾ? ਪਰ ਕਹਿੰਦੇ ਨਾ ਆਦਤ ਤੋਂ ਮਜਬੂਰ। ਉਹ ਜਦੋਂ ਨਸ਼ਾ ਉਤਰਦਾ, ਲੋੜ ਉਤਰਦੀ, ਫਿਰ ਉੱਧਰ ਨੂੰ ਜਾਂਦੇ, ਕਿਉਂਕਿ ਉਹ ਨਸ਼ੇ ਦੀ ਤੋੜ ਲੱਗਦੀ ਹੈ। ਪਰ ਪਤਾ ਹੁੰਦਾ ਕਿ ਮੈਂ ਗਲਤ, ਮੈਂ ਸਹੀ ਨਹੀਂ, ਅੰਦਰ ਹੀ ਪਰੇਸ਼ਾਨ, ਅੰਦਰੋਂ ਅੰਦਰ ਜਿੱਦਾਂ ਇੱਕ ਘੁਣ ਲੱਕੜ ਨੂੰ ਖਾਂਦਾ, ਉਹ ਵੀ ਅੰਦਰੋਂ ਅੰਦਰ ਨਾ ਦੁਖੀ ਹੁੰਦੇ ਹੈ।
ਤਾਂ ਹੀ ਤਾਂ ਕਈ ਜੀਵ ਆਂਦੇ ਆ, ਮਾਲਕੋ ਸ਼ਰਾਬ ਛੱਡਣਾ ਚਾਹੁੰਦੇ, ਛੁਡਾ ਦਿਓ, ਛੁੱਟਦੀ ਨਹੀਂ। ਔਰ ਉਹਨਾਂ ਤੇ ਰਹਿਮਤ ਵੀ ਨਹੀਂ ਤਾਂ ਜਿਹਨਾਂ ਨੇ ਪਹਿਲਾਂ ਪੀਂਦੇ ਹੁਣ, ਜਰਾ ਆਪ ਸੋਚ ਕੇ ਦੇਖੋ, ਜਦੋਂ ਪੀਂਦੇ ਸੀ ਤਾਂ ਬਾਅਦ ਚੋਂ ਪਤਾ ਲੱਗਦਾ ਹੈ। ਉਸ ਵੇਲੇ ਬੇਸ਼ੱਕ ਪੀ ਰਹੇ ਆ, ਇੱਕ ਪੈਗ ਪੀ ਲਿਆ, ਦੋ ਪੀ ਲਏ, ਪਰ ਬਾਅਦ ਚੋਂ ਅਹਿਸਾਸ ਹੁੰਦਾ ਹੈ ਜਦੋਂ ਨਸ਼ਾ ਥੋੜਾ ਉਤਰ, ਕਰ ਤਾਂ ਮੈਂ ਗਲਤ ਰਿਹਾ, ਇਹ ਮੇਰੀ ਸਿਹਤ ਵਾਸਤੇ ਅੱਛਾ, ਪਰ ਕੀ ਕਰਾਂ, ਮੈਂ ਛੱਡਣਾ ਚਾਹੁੰਦਾ, ਛੁੱਟਦੀ ਨਹੀਂ ਹੈ, ਅੰਦਰ ਤੋੜ ਜਿਹੀ ਲੱਗ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਜੋ ਵੀ ਅਸੀਂ ਗਲਤ ਕਰਦੇ, ਚਾਹੇ ਖੁਸ਼ੀ ਦੇ ਵਾਸਤੇ ਕਰਦੇ, ਮਜ਼ੇ ਵਾਸਤੇ ਕਰਦੇ ਹਾਂ, ਪਰ ਕਿਤੇ ਨਾ ਕਿਤੇ ਅਗਰ ਗਲਤ ਹੈ ਨਾ, ਉਹਨੇ ਸਾਨੂੰ ਅੰਦਰੋਂ ਅੰਦਰ ਘੁਣ ਦੀ ਤਰ੍ਹਾਂ ਖਾਣਾ, ਸਾਨੂੰ ਤਕਲੀਫ ਇਦਾਂ ਹੁੰਦੀ ਕਿ ਨਹੀਂ? ਕਿਉਂਕਿ ਤੁਹਾਨੂੰ ਤਾਂ ਪੁੱਛ ਰਹੇ ਹਾਂ ਕਿ ਤੁਹਾਨੂੰ ਫੀਲ ਹੁੰਦਾ ਹੋਵੇ ਨਾ ਕਿ ਜਦੋਂ ਕੋਈ ਗਲਤ ਕਰਦੇ ਅੰਦਰ ਫੀਲ ਹੁੰਦਾ ਮੈਂ ਗਲਤ ਕਰ ਰਿਹਾ ਹਾਂ, ਬਸ ਉਹੀ ਚੀਜ਼ ਅੰਦਰੋਂ ਖਾਂਦੀ ਹੈ ਬੰਦੇ ਨੂੰ। ਤੇ ਜਦੋਂ ਕੋਈ ਅੱਛਾ ਕਰਦੇ ਫਿਰ ਖੁਸ਼ੀ ਮਿਲਦੀ ਹੈ। ਇਸ ਲਈ ਐਕਸਪੈਰੀਮੈਂਟ ਕਰਕੇ ਦੇਖਿਓ, ਮਤਲਬ ਪੀਣ ਦਾ ਐਕਸਪੈਰੀਮੈਂਟ ਨਹੀਂ, ਆਪ ਰੋਟੀ ਖਾ ਕੇ ਕਿਸੇ ਦੂਜੇ ਨੂੰ ਖਿਲਾਉਣ ਦਾ, ਸਮਝਦੇ ਹੋ? ਫਿਰ ਫੀਲ ਕਰਿਓ ਮੈਨੂੰ ਆਨੰਦ ਕਿਹੜੀ ਚੀਜ਼ ਚੋਂ ਮਿਲਦਾ ਹੈ। ਕਿਉਂਕਿ ਜਿੱਦਾਂ ਬੁੱਲੇ ਸ਼ਾਹ ਨੇ ਪੁੱਛਿਆ ਕਿ ਬੁੱਲੇ ਸ਼ਾਹ ਨੂੰ ਕਿਸੇ ਨੇ ਪੁੱਛਿਆ, ਬੁੱਲੇ ਸ਼ਾਹ ਨਮਾਜ਼ ਪੜ੍ਹ ਜੰਨਤ ਜਾਏਗਾ, ਹਜ ਕਰਿਆ ਕਰ ਜੰਨਤ ਵਿੱਚ ਜਾਏਗਾ। ਤਾਂ ਉਸ ਵੇਲੇ ਬੁੱਲੇ ਸ਼ਾਹ ਨੇ ਕੀ ਕਿਹਾ? ਐ ਮੁੱਲਾ ਲੋੜ ਨਾ ਜੰਨਤ ਦੀ, ਰੱਖ ਜੰਨਤ ਆਪਣੀ ਕੋਲ ਆਪਣੇ, ਇਹਨਾਂ ਆਸ਼ਕਾਂ ਲਈ ਮਹਿਬੂਬ ਦੀਆਂ ਗਲੀਆਂ ਵਿੱਚ ਜੰਨਤ ਹੁੰਦੀ ਹੈ। ਉਹ ਕਹਿੰਦੇ ਮੈਂ ਜੰਨਤ ਜਾਣਾ ਹੀ ਨਹੀਂ, ਜੇ ਨਮਾਜ਼ ਪੜ੍ਹ ਕੇ ਜੰਨਤ ਮਿਲਦੀ ਮੈਂ ਪੜ੍ਹਨੀ ਨਹੀਂ, ਜੇ ਹੱਜ ਕਰਕੇ ਜੰਨਤ ਮਿਲਦੀ ਮੈਂ ਜਾਣਾ ਹੀ ਨਹੀਂ, ਕਿਉਂਕਿ ਮੈਨੂੰ ਸਕੂਨ, ਮੈਨੂੰ ਸ਼ਾਂਤੀ ਯਾਰ ਦੀਆਂ ਗਲੀਆਂ 'ਚ ਮਿਲਦਾ ਹੈ। ਕਿਉਂਕਿ ਜੰਨਤ ਤਾਂ ਉਹਨਾਂ ਨੂੰ ਹੋਵੇ ਜਿਹਨਾਂ ਨੂੰ ਕਹੇ ਜੰਨਤ ਵਿੱਚ ਮੇਰੀ ਖੁਸ਼ੀ ਹੈ, ਆਨੰਦ ਹੈ ਮੇਰਾ ਜੰਨਤ, ਮੈਨੂੰ ਜੰਨਤ ਵਿੱਚ ਜਾ ਕੇ ਸਕੂਨ ਮਿਲਣਾ ਹੈ। ਉਹ ਮੇਰਾ ਸਕੂਨ ਤਾਂ ਯਾਰ ਦੀਆਂ ਗਲੀਆਂ ਹੈ, ਗਲੀਆਂ ਯਾਨੀ ਉਹਦਾ ਘਰ ਹੈ। ਮੈਨੂੰ ਤਾਂ ਯਾਰ ਦੇ ਕੋਲ ਬਹਿ ਕੇ ਸਕੂਨ ਮਿਲਦਾ, ਯਾਨੀ ਮੁਰਸ਼ਿਦ ਦੇ ਕੋਲ ਬੈਠਣਾ ਮੇਰਾ ਸਕੂਨ ਹੈ। ਇਸ ਲਈ ਸਕੂਨ ਲੱਭੋ ਕਿ ਮੇਰਾ ਸਕੂਨ ਕਿੱਥੇ ਹੈ, ਮੇਰਾ ਆਨੰਦ ਕਿੱਥੇ ਹੈ। ਕਈ ਵਾਰ ਬੰਦਾ ਕਹਿੰਦਾ ਮੈਂ ਸਿਮਰਨ ਚ ਬਹਿੰਦਾ ਬੜਾ ਅੱਛਾ ਲੱਗਦਾ ਹੈ, ਇਹਦਾ ਮਤਲਬ ਤੈਨੂੰ ਸਿਮਰਨ ਚ ਆਨੰਦ ਆ ਰਿਹਾ, ਬੈਠ ਫਿਰ। ਕਿਉਂਕਿ ਜਿਹੜੀ ਚੀਜ਼ ਚੋਂ ਆਨੰਦ ਮਿਲੇ ਨਾ, ਜੋ ਅੱਛੀ ਹੈ, ਉਹਨੂੰ ਕਦੀ ਛੱਡੋ। ਜੇ ਸਤਸੰਗ 'ਚ ਆਨੰਦ ਮਿਲਦਾ ਤਾਂ ਜਦੋਂ ਮੌਕਾ ਮਿਲੇ ਸਤਸੰਗ 'ਚ ਬੈਠੋ। ਹਾਂ ਠੀਕ ਹੈ, ਬੰਦਾ ਕਹਿੰਦਾ ਮੈਂ ਰੋਜ਼ ਨਹੀਂ ਜਾ ਸਕਦਾ, ਹਫਤੇ ਬਾਅਦ ਮੌਕਾ ਮਿਲੇ, 15 ਦਿਨ ਹੀ ਮੌਕਾ ਮਿਲੇ, ਪਰ ਜਿਹੜੀ ਚੀਜ਼ 'ਚ ਆਨੰਦ ਮਿਲਦਾ ਉੱਥੇ ਪਹੁੰਚਣ ਦੀ ਕੋਸ਼ਿਸ਼। ਹੁਣ ਇੱਕ ਨਸ਼ੇ ਕਰਨ ਵਾਲੇ ਨੂੰ ਲੋਕੀ ਕਿੰਨਾ ਰੋਕਦੇ ਆ। ਕਈ ਵਾਰਾਂ ਸਾਡੇ ਕੋਲ ਬਜ਼ੁਰਗ ਆ ਕੇ ਬੇਨਤੀਆਂ ਕਰਦੇ ਕਿ ਅਸੀਂ ਆਪਣੇ ਸਾਡੇ ਨੌਜਵਾਨ ਬੱਚੇ 28 ਸਾਲ 30 ਸਾਲ ਦਾ ਹੀ ਰੋਕਦੇ ਆ, ਪਰ ਉਹ ਬਾਲੀਆਂ ਵੇਚ ਦਿੰਦਾ ਹੈ, ਉਹ ਘਰ ਦਾ ਸਮਾਨ ਵੇਚ ਕੇ ਨਸ਼ਾ ਕਰਦਾ ਹੈ। ਹੁਣ ਬੁਰੇ ਖਾਤਰ ਅਸੀਂ ਘਰਦਿਆਂ ਦੀ ਮੰਨਦੇ ਹਾਂ, ਬੁਰਾ ਕਰਨ ਦੀ ਖਾਤਰ ਜਾਂਦੇ ਹਾਂ ਕਿ ਨਹੀਂ? ਤਾਂ ਫਿਰ ਕਹਿੰਦੇ ਜੇ ਅੱਛਾ ਕਰਨਾ ਹੈ ਤਾਂ ਫਿਰ ਦੁਨੀਆ ਦੀ ਪਰਵਾਹ, ਕਿਉਂਕਿ ਜਿਹੜੀ ਚੀਜ਼ ਅੱਛੀ ਹੈ, ਜੋ ਚੀਜ਼ ਸਾਡੇ ਵਾਸਤੇ ਆਨੰਦਦਾਇਕ ਹੈ, ਜੋ ਸਾਨੂੰ ਪ੍ਰਭੂ ਤੱਕ ਲੈ ਜਾਂਦੀ ਹੈ, ਜੋ ਸਾਡੇ ਜੀਵਨ ਨੂੰ ਬਿਹਤਰ ਬਣਾਉਂਦੀ ਹੈ, ਉਹਨੂੰ ਕਦੀ ਬੰਦ ਨਾ ਕਰੋ। ਕਿਉਂਕਿ ਤੁਹਾਡੀ ਜ਼ਿੰਦਗੀ 'ਚ ਬਦਲਾਵ ਅੱਛਾ ਕਰਨ ਦੇ ਨਾਲ ਹੀ ਆਣਾ ਹੈ। ਤੁਹਾਡੀ ਜ਼ਿੰਦਗੀ ਦੁੱਖਾਂ 'ਚੋਂ ਸੁੱਖਾਂ ਦੀ ਤਰਫ ਅੱਛਾ ਕਰਕੇ, ਨੇਕ ਅਮਾਲ ਕਰਕੇ ਹੀ ਪਹੁੰਚਣੀ ਹੈ। ਇਸ ਲਈ अमल से बनती है जिंदगी जन्नत भी, ये खाकी अपनी फितरत में ना नूरी है ना नारी है। ਇੱਥੇ ਇਸ਼ਾਰਾ ਕੀਤਾ, ਨੂਰੀ ਕਹਿ ਦਿੰਦੇ ਆ ਜਿੱਥੇ ਰੱਬ ਦਾ ਨੂਰ ਹੋਵੇ, ਨਾਰੀ ਕਹਿ ਦਿੰਦੇ ਆ, ਨਾਰ ਦਾ ਮਤਲਬ ਹੁੰਦਾ ਅੱਗ।
ਸਮਝਦੇ ਹੋ ਕਿ ਨਹੀਂ? ਇਸ ਲਈ ਇੱਥੇ ਦੱਸਿਆ ਹੈ ਕਿ ਯੇ ਖਾਕੀ, ਯਾਨੀ ਇਹ ਇਸ਼ਾਰਾ ਬੰਦੇ ਦੀ ਤਰਫ ਹੈ ਕਿ ਬੰਦਾ ਖਾਕ ਦਾ ਪੁਤਲਾ ਹੈ। ਪਰ ਅਗਰ ਇਹਨੂੰ ਦੇਖਿਆ ਜਾਵੇ, ਖਾਕ ਦੇ ਪੁਤਲੇ ਅੰਦਰ ਨੂਰ ਹੈ ਰੱਬ ਦਾ ਜਾਂ ਨਾਰ ਹੈ, ਯਾਨੀ ਇਹਦੇ ਅੰਦਰ ਉਹ ਅਜ਼ਾਬ ਹੈ, ਇਹ ਅੱਗ ਹੈ, ਕ੍ਰੋਧ ਦੀ ਅੱਗ, ਨਫ਼ਰਤ ਦੀ ਅੱਗ, ਜਲਨ ਦੀ ਅੱਗ। ਕੀ ਹੈ ਇਹਦੇ ਅੰਦਰ? ਇਹ ਕੀ ਹੈ? ਇਹ ਰੱਬ ਦਾ ਨੂਰ ਹੈ ਜਾਂ ਇਹ ਸ਼ੈਤਾਨ ਹੈ? ਕਿਉਂਕਿ ਸ਼ੈਤਾਨ ਅੰਦਰ ਹੀ ਜਲਨ ਹੁੰਦੀ ਹੈ, ਕ੍ਰੋਧ ਹੁੰਦਾ ਹੈ, ਨਫ਼ਰਤ ਹੁੰਦੀ ਹੈ, ਬੁਰਾਈ ਹੁੰਦੀ ਹੈ। ਇਹ ਹੈ ਕੀ? ਇਹ ਨੂਰ ਹੈ ਯਾਨੀ ਰੱਬ ਹੈ ਜਾਂ ਸ਼ੈਤਾਨ ਹੈ, ਨਾਰ ਹੈ ਰੱਬ, ਯਾਨੀ ਕੀ ਹੈ ਇਹ, ਰੱਬ ਜਾਂ ਸ਼ੈਤਾਨ? ਕਿਉਂਕਿ ਕਹਿੰਦੇ ਸ਼ੈਤਾਨ ਨੂੰ ਅੱਗ ਤੋਂ ਬਣਾਇਆ ਸੀ, ਇਹ ਯਾਦ ਰੱਖਣਾ। ਬੰਦੇ ਨੂੰ ਕਾਹਤੋਂ ਬਣਾਇਆ ਸੀ? ਇਹ ਜੋ ਬਾਈਬਲ ਦੇ ਅੰਦਰ, ਕੁਰਾਨ ਸ਼ਰੀਫ ਦੇ ਅੰਦਰ ਆਉਂਦਾ ਨਾ, ਪਵਿੱਤਰ ਬਾਈਬਲ ਕੁਰਾਨ ਦੇ ਅੰਦਰ ਜੋ ਆਂਦਾ ਹੈ ਕਿ ਪਰਮਾਤਮਾ ਨੇ ਇਨਸਾਨ ਨੂੰ ਪੰਜਾਂ ਤੱਤਾਂ ਤੋਂ ਬਣਾਇਆ, ਪਰ ਸ਼ੈਤਾਨ ਨੂੰ ਬਣਾਇਆ ਅੱਗ ਤੋਂ। ਬਾਅਦ ਚੋਂ ਸ਼ੈਤਾਨ ਕਿਹਾ, ਪਹਿਲਾਂ ਸ਼ੈਤਾਨ ਨਹੀਂ ਸੀ ਉਹ। ਉਹ ਵੀ ਇੱਕ ਗਲਤੀ ਸੀ, ਰੱਬ ਦਾ ਹੁਕਮ ਨਾ ਮੰਨਣ ਕਰਕੇ ਉਹਨੂੰ ਸ਼ੈਤਾਨ, ਉਹ ਹੀ ਬਹੁਤ ਵਾਰ ਦੱਸਿਆ ਹੈ। ਇੱਥੇ ਸਿਰਫ ਇਸ਼ਾਰਾ ਕਰਨਾ ਹੈ ਅਸੀਂ ਕਿ ਬੰਦਾ ਰੱਬ ਵੀ ਹੋ ਸਕਦਾ ਹੈ ਤਾਂ ਬੰਦਾ ਸ਼ੈਤਾਨ ਵੀ, ਪਰ ਹੋਣਾ ਕਾਹਦੇ ਨਾਲ ਹੈ? ਰੱਬ ਕਾਹਦੇ ਨਾਲ ਹੋਣਾ ਤੇ ਸ਼ੈਤਾਨ ਕਾਹਦੇ ਨਾਲ ਹੋਣਾ ਹੈ? ਉਹ ਕਹਿੰਦੇ ਤੂੰ ਖਾਕ ਤੋਂ ਬਣਿਆ ਹੈ, ਤੇਰੀ ਫਿਤਰਤ, ਫਿਤਰਤ ਦਾ ਮਤਲਬ ਹੁੰਦਾ ਜਿੱਦਾਂ ਕਹਿੰਦੇ ਅੱਗ ਦੀ ਫਿਤਰਤ ਗਰਮ ਹੈ, ਬਰਫ਼ ਦੀ ਫਿਤਰਤ ਠੰਡੀ ਹੈ, ਫੁੱਲ ਦੀ ਫਿਤਰਤ ਖੁਸ਼ਬੂ ਹੈ। ਇਸੇ ਤਰ੍ਹਾਂ ਬੰਦੇ ਦੀ ਫਿਤਰਤ ਕੀ ਹੈ? ਬੰਦਾ ਹੈ ਕੀ? ਤਾਂ ਕਹਿੰਦੇ ਬੰਦੇ ਦੀ ਫਿਤਰਤ ਨਾ ਨੂਰੀ ਹੈ ਨਾ ਨਾਰੀ ਹੈ। ਜਿੱਦਾਂ ਦੇ ਇਹਦੇ ਅਮਲ ਹੋਣਗੇ ਉਹੀ ਇਹ ਬਣਦਾ। ਅਗਰ ਅੱਛੇ ਅਮਲ ਕਰੇਗਾ ਰੱਬ ਵੀ ਹੋ ਸਕਦਾ ਹੈ, ਤਾਂ ਅਗਰ ਬੁਰੇ ਅਮਲ ਕਰੇਗਾ ਸ਼ੈਤਾਨ ਵੀ। ਕਿਉਂਕਿ ਬੰਦੇ ਅੰਦਰ ਰੱਬ ਨੇ ਬੰਦੇ ਨੂੰ ਉਸ ਲੈਵਲ ਤੇ ਰੱਖਿਆ ਹੈ ਕਿ ਭਾਈ ਤੂੰ ਜਿੱਦਾਂ ਦੇ ਕਰਮ ਕਰਨੇ ਤੂੰ ਵੈਸਾ ਬਣ। ਤਾਂ ਹੀ ਤਾਂ ਕਈ ਬੁਰੇ ਕਰਮ ਕਰਕੇ ਸ਼ੈਤਾਨ ਬਣ ਜਾਂਦੇ ਆ, ਤਾਂ ਕਈ ਚੰਗੇ ਕਰਮ ਕਰਕੇ ਭਗਵਾਨ। ਹੁਣ ਅਗਰ ਦੇਖਿਆ ਜਾਵੇ, ਜਿੱਦਾਂ ਅਸੀਂ ਕਈ ਵਾਰ ਕਿਹਾ, ਕੰਪੇਅਰ ਕਰਨਾ ਹੋਵੇ, ਸ਼੍ਰੀ ਕ੍ਰਿਸ਼ਨ ਕੰਸ ਇੱਕੋ ਹੀ ਕੁਲ ਦੇ, ਸਮਝਦੇ ਹੋ? ਇੱਕੋ ਹੀ ਕੁਲ ਦਾ ਮਤਲਬ ਮਾਮਾ ਸੀ, ਸਗੇ ਮਾਮਾ ਸੀ ਸ਼੍ਰੀ ਕ੍ਰਿਸ਼ਨ ਦੇ, ਯਾਨੀ ਕੰਸ, ਸਮਝਦੇ ਹੋ ਕਿ ਨਹੀਂ? ਤਾਂ ਹੀ ਕਹਿੰਦੇ ਕੰਸ ਮਾਮਾ, ਯਾਨੀ ਬੁਰਾ। ਪਰ ਫਿਰ ਵੀ ਇੱਕ ਪਾਸੇ ਹੁਣ ਅਗਰ ਦੇਖਿਆ ਜਾਵੇ ਨਾ, ਕੰਸ ਔਰ ਸ਼੍ਰੀ ਕ੍ਰਿਸ਼ਨ ਰਾਸ਼ੀ ਵੀ ਇੱਕੋ ਹੀ ਸੀ, ਖਾਨਦਾਨ ਵੀ ਕਹਿ ਦਿਓ ਇੱਕੋ ਹੀ ਸੀ, ਕਿਉਂਕਿ ਮਾਂ ਦਾ ਭਰਾ ਕੋਈ ਜੁਦਾ ਜੁਦਾ ਨਹੀਂ ਹੁੰਦਾ। ਜੇ ਮਾਂ ਦਾ ਕੁਨਬਾ ਉਹ, ਖਾਨਦਾਨ ਉਹ, ਤਾਂ ਭਰਾ ਵੀ ਸਗਾ ਭਰਾ ਨਾਲ ਇੱਕੋ ਹੀ ਰਾਸ਼ੀ ਔਰ ਇੱਕੋ ਹੀ ਖਾਨਦਾਨ। ਪਰ ਫਰਕ ਦੇਖੋ, ਕੰਸ ਨੂੰ ਸ਼ੈਤਾਨ ਕਿਹਾ ਤਾਂ ਸ਼੍ਰੀ ਕ੍ਰਿਸ਼ਨ ਨੂੰ, ਫਰਕ ਕੀ ਸੀ? ਕਾਹਦੇ ਫਰਕ ਸੀ? ਅਮਲ, ਕਰਨੀ, ਕਰਮ। ਇਸ ਲਈ ਬੰਦਾ ਆਪਣੀ ਫਿਤਰਤ 'ਚ ਨਾ ਨੂਰੀ ਹੈ, ਨਾ ਰੱਬ ਹੈ ਤੇ ਨਾ ਨਾਰੀ, ਨਾ ਸ਼ੈਤਾਨ ਹੈ। ਬੰਦੇ ਦੀ ਜ਼ਿੰਦਗੀ ਉੱਦਾਂ ਦੀ ਬਣਦੀ ਚਲੀ ਜਾਂਦੀ ਜਿੱਦਾਂ ਦੇ ਬੰਦਾ ਅਮਲ।
ਹੁਣ ਅਮਲ ਕਰਨਾ ਕਿਹਦੇ ਹੱਥ 'ਚ ਹੈ? ਕਰਮ ਕਰਨਾ ਕਿਹਦੇ ਹੱਥ 'ਚ ਹੈ? ਮੈਂ ਸਿਮਰਨ ਕਰਨਾ, ਮੈਂ ਗਾਲੀ ਦੇਣੀ ਹੈ, ਕਿਹਦੇ ਹੱਥ 'ਚ ਹੈ? ਹੁਣ ਜੇ ਆਪਾਂ ਸਿਮਰਨ ਨੂੰ ਛੱਡ ਕੇ ਗਾਲੀ ਦੇਵਾਂਗੇ, ਗਾਲੀ ਦੇਵਾਂਗੇ, ਨਾਰੀ ਸ਼ੈਤਾਨ ਬਣਾਂਗੇ, ਸ਼ੈਤਾਨ ਬਣਾਂਗੇ, ਦੁੱਖ ਪਾਵਾਂਗੇ। ਫਿਰ ਰੱਬ ਨੂੰ ਕਹੀਏ, ਰੱਬਾ ਮੈਨੂੰ ਦੁੱਖ ਕਿਉਂ ਦੇ ਰਿਹਾ ਹੈ? ਤੇ ਇਹ 'ਚ ਕਸੂਰ ਕਿਹਦਾ ਹੈ? ਭਾਈ, ਤੂੰ ਰੱਬ ਦਾ ਨਾਂ ਲੈ ਕੇ ਭਗਵਾਨ ਵੀ ਬਣ ਸਕਦਾ ਹੈ। ਤੂੰ ਆਪਣੇ ਆਪ ਨੂੰ ਉਸ ਮੁਕਾਮ ਤੇ ਲੈ ਕੇ ਜਾ ਸਕਦਾ ਜਿੱਥੇ ਤਕਦੀਰ ਵੀ ਤੇਰੀ ਗੁਲਾਮ ਬਣ ਜਾਵੇ। ਸਮਝਦੇ ਹੋ ਕਿ ਨਹੀਂ? ਤੂੰ ਆਪਣੇ ਆਪ ਨੂੰ ਉਸ ਮੁਕਾਮ ਤੇ ਲੈ ਕੇ ਜਾ ਸਕਦਾ ਜਿੱਥੇ ਤੇਰੀ ਜ਼ਿੰਦਗੀ ਬਿਹਤਰ ਬਣ ਜਾਵੇ। ਪਰ ਇਹ ਉਦੋਂ ਬਣਨਾ ਜਦੋਂ ਤੂੰ ਅਮਲ ਉਹ ਕਰੇਗਾ ਕਿ ਜਿਹੜਾ ਤੈਨੂੰ ਰੱਬ ਦੇ ਨਾਲ ਜੋੜੇ, ਰੱਬ ਦੇ ਨੇੜੇ ਲੈ ਜਾਵੇ। इसे अमल से बनती है जिंदगी जन्नत भी जहन्नुम भी, ये खाकी अपनी फितरत में ना नूरी है ना नारी है। ਕਿਉਂਕਿ ਫਿਰ ਕਹਿਣਾ ਚਾਹਾਂਗੇ, ਨੂਰ ਯਾਨੀ ਰੱਬ, ਨਾਰ ਯਾਨੀ ਸ਼ੈਤਾਨ, ਕਿਉਂਕਿ ਅੱਗ ਤੋਂ ਬਣਿਆ ਸੀ। ਇਸ ਲਈ ਸਮਝਣਾ ਜ਼ਰਾ। ਹੁਣ ਇਹੀ ਚੀਜ਼ ਅਸੀਂ ਆਪਣੇ ਬ੍ਰੇਨ 'ਚ ਅਗਰ ਬਿਠਾ ਲਈਏ ਨਾ ਕਿ ਅੱਜ ਮੇਰੀ ਜ਼ਿੰਦਗੀ ਜੰਨਤ ਵਰਗੀ ਹੈ ਜਾਂ ਨਰਕ ਵਰਗੀ ਹੈ। ਅਗਰ ਨਰਕ ਵਰਗੀ ਜ਼ਿੰਦਗੀ ਜੀ ਰਿਹਾ ਤਾਂ ਮੈਨੂੰ ਆਪਣੇ ਕਰਮ ਬਦਲਣ ਦੀ, ਆਪਣੀ ਸੋਚ ਬਦਲਣ ਦੀ, ਆਪਣੀਆਂ ਆਦਤਾਂ ਬਦਲਣ ਦੀ ਲੋੜ ਹੈ। ਰੱਬ ਨੂੰ ਦੋਸ਼ ਦੇਣ ਦੀ, ਕਿਸਮਤ ਨੂੰ ਦੋਸ਼ ਦੇਣ ਦੀ ਲੋੜ, ਆਪਣੇ ਆਪ ਨੂੰ ਚੈੱਕ ਕਰਨ ਦੀ ਲੋੜ ਹੈ। ਮੈਂ ਕੋਈ ਨਸ਼ਾ ਕਰ ਰਿਹਾ, ਮੈਂ ਕੋਈ ਬੁਰਾ ਕਰਮ ਕਰ ਰਿਹਾ, ਮੈਂ ਕੁਝ ਬੁਰਾ ਬੋਲ ਰਿਹਾ ਹਾਂ, ਮੈਂ ਕਿਸੇ ਨਾਲ ਬੁਰਾ ਕਰ ਰਿਹਾ, ਤਾਂ ਬਦਲਾਂ ਇਹਨੂੰ। ਸਮਝਦੇ ਹੋ? ਆਪਣੇ ਕਰਮ ਨੂੰ ਬਦਲ ਦੇਵਾਂਗੇ ਤਾਂ ਅਸੀਂ ਨਾਰੀ ਤੋਂ ਨੂਰੀ ਹੋ ਸਕਦੇ ਹਾਂ।